ਬਾਬਰੀ ਮਸਜਿਦ ਅਯੋਧਿਆ ਵਾਲੇ ਸੁਖਬੀਰ ਬਾਦਲ ਦੇ ਬਿਆਨ ਤੋਂ ਬਾਅਦ ਲਗਾਤਾਰ ਇਸ ਗੱਲ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ ਤੇ ਦੱਸਦੀ ਕਿ ਉੱਥੇ ਹੀ ਹੁਣ ਐਮਪੀ ਰਵਨੀਤ ਬਿੱਟੂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਸੁਖਬੀਰ ਬਾਦਲ ਤੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਅਤੇ ਉਹਨਾਂ ਦੇ ਵੱਲੋਂ ਇਕੱਲੇ-ਇਕੱਲੇ ਮੁਸਲਿਮ ਐਮਪੀ ਦਾ ਨਾਮ ਵੀ ਜਿਹੜਾ ਗਿਣਾਇਆ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਐਮਪੀ ਰਵਨੀਤ ਬਿੱਟੂ ਦਾ ਹੋਰ ਕੀ ਕਹਿਣਾ ਹੈ।
ਗੱਲ ਕਰ ਰਹੇ ਹਾਂ, ਉਹ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਸੀ ਜਿਹੜਾ ਚੱਲ ਰਿਹਾ ਬੜੇ ਚੈਨਲਾਂ ਤੇ ਵੀ ਉਹਨਾਂ ਨੇ ਬਾਬਰੀ ਮਸਜਿਦ ਤੇ ਅਯੋਧਿਆ ਦੀ ਗੱਲ ਕੀਤੀ। ਉਹਨਾਂ ਨੇ ਇਹ ਗੱਲ ਕਹੀ ਵੀ ਇੱਥੇ ਜਿਹੜੇ ਮਿਨੋਰਿਟੀਜ਼ ਦੇ ਉਹਨਾਂ ਦੇ ਐਮਪੀ ਨਹੀਂਗੇ। ਮੈਂ ਹੈਰਾਨ ਆ, ਸੁਖਬੀਰ ਸਿੰਘ ਬਾਦਲ ਇੱਕ ਆਪ ਮੈਂਬਰ ਪਾਰਲੀਮੈਂਟ ਨੇ ਤੇ ਉਹਨਾਂ ਨੂੰ ਇਹੀ ਨਹੀਂ ਗੱਲ ਪਤਾ, ਤਕਰੀਬਨ 6 ਐਮਪੀ ਨੇ ਉਹ ਯੂਪੀ ਤੋਂ ਨੇ, 6 ਮੈਂਬਰ ਪਾਰਲੀਮੈਂਟ ਬਿਹਾਰ ਤੋਂ ਨੇ, 3 ਮੈਂਬਰ ਪਾਰਲੀਮੈਂਟ ਮਿਨੋਰਿਟੀ ਮੁਸਲਿਮ ਕਮਿਊਨਿਟੀ ਦੇ ਸਾਡੇ ਜੰਮੂ ਕਸ਼ਮੀਰ ਤੋਂ ਨੇ, ਇੱਕ ਸਾਡੇ ਪੰਜਾਬ ਤੋਂ ਨੇ, ਇਸੇ ਤਰੀਕੇ ਨਾਲ ਮਹਾਰਾਸ਼ਟਰ ਤੋਂ ਨੇ, ਇਸੇ ਤਰੀਕੇ ਨਾਲ ਕੇਰਲ ਤੋਂ ਨੇ। ਉਹਨਾਂ ਨੂੰ ਇਹ ਗੱਲ ਜਾਣਕਾਰੀ ਹੋਣੀ ਕਿ ਕਿਸ ਦੁਨੀਆ 'ਚ ਰਹਿੰਦੇ ਆ, ਮੈਨੂੰ ਨਹੀਂ ਪਤਾ ਲੱਗਦਾ। ਕੱਲ ਉਹਨਾਂ ਨੇ ਦਿੱਲੀ 'ਚ ਇਹ ਬਿਆਨ ਦਿੱਤਾ ਵੀ ਇਹ ਮੁਸਲਿਮ ਬਰਾਦਰੀ ਬਿਲਕੁਲ ਇਕੱਠੀ ਨਹੀਂ ਗੀ ਤੇ ਇਹਦੇ ਵਿੱਚ ਐਮਪੀਓ ਹੈ ਨਹੀਂਗਾ ਕੋਈ ਹੈਦਰਾਬਾਦ ਤੱਕ। ਤੇ ਇੱਥੋਂ ਪਤਾ ਲੱਗਦਾ ਵੀ ਕਿੰਨੀ ਸੀਰੀਅਸਨੈਸ ਉਹ ਪਾਰਲੀਮੈਂਟ ਨੂੰ ਲੈਂਦੇ ਆ, ਜਿਹਨਾਂ ਨੂੰ ਇਹ ਜਾਣਕਾਰੀ। ਉਹ ਗੱਲ ਕਰ ਰਹੇ ਆ, ਉਹ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਸੀ ਜਿਹੜਾ ਚੱਲ ਰਿਹਾ ਬੜੇ ਚੈਨਲਾਂ ਤੇ ਵੀ ਉਹਨਾਂ ਨੇ ਬਾਬਰੀ ਮਸਜਿਦ ਤੇ ਅਯੋਧਿਆ ਦੀ ਗੱਲ ਕੀਤੀ। ਉਹਨਾਂ ਨੇ ਇਹ ਗੱਲ ਕਹੀ ਵੀ ਇੱਥੇ ਜਿਹੜੇ ਮਿਨੋਰਿਟੀਜ਼ ਦੇ ਉਹਨਾਂ ਦੇ ਐਮਪੀ ਨਹੀਂਗੇ। ਮੈਂ ਹੈਰਾਨ ਆ, ਸੁਖਬੀਰ ਸਿੰਘ ਬਾਦਲ ਇੱਕ ਆਪ ਮੈਂਬਰ ਪਾਰਲੀਮੈਂਟ ਨੇ ਤੇ ਉਹਨਾਂ ਨੂੰ ਇਹੀ ਨਹੀਂ ਗੱਲ ਪਤਾ, ਤਕਰੀਬਨ 6 ਐਮਪੀ ਨੇ ਉਹ ਯੂਪੀ ਤੋਂ ਨੇ, 6 ਮੈਂਬਰ ਪਾਰਲੀਮੈਂਟ ਬਿਹਾਰ ਤੋਂ ਨੇ, 3 ਮੈਂਬਰ ਪਾਰਲੀਮੈਂਟ ਮਿਨੋਰਿਟੀ ਮੁਸਲਿਮ ਕਮਿਊਨਿਟੀ ਦੇ ਸਾਡੇ ਜੰਮੂ ਕਸ਼ਮੀਰ ਤੋਂ ਨੇ, ਇੱਕ ਸਾਡੇ ਪੰਜਾਬ ਤੋਂ ਨੇ, ਇਸੇ ਤਰੀਕੇ ਨਾਲ ਮਹਾਰਾਸ਼ਟਰ ਤੋਂ ਨੇ, ਇਸੇ ਤਰੀਕੇ ਨਾਲ ਕੇਰਲ ਤੋਂ ਨੇ। ਉਹਨਾਂ ਨੂੰ ਇਹ ਗੱਲ ਜਾਣਕਾਰੀ ਹੋਣੀ ਕਿ ਕਿਸ ਦੁਨੀਆ 'ਚ ਰਹਿੰਦੇ ਆ, ਮੈਨੂੰ ਨਹੀਂ ਪਤਾ ਲੱਗਦਾ। ਕੱਲ ਉਹਨਾਂ ਨੇ ਦਿੱਲੀ 'ਚ ਇਹ ਬਿਆਨ ਦਿੱਤਾ ਵੀ ਇਹ ਮੁਸਲਿਮ ਬਰਾਦਰੀ ਬਿਲਕੁਲ ਇਕੱਠੀ ਨਹੀਂ ਗੀ ਤੇ ਇਹਦੇ ਵਿੱਚ ਐਮਪੀਓ ਹੈ ਨਹੀਂਗਾ ਕੋਈ ਹੈਦਰਾਬਾਦ ਤੱਕ। ਤੇ ਇੱਥੋਂ ਪਤਾ ਲੱਗਦਾ ਵੀ ਕਿੰਨੀ ਸੀਰੀਅਸਨੈਸ ਉਹ ਪਾਰਲੀਮੈਂਟ ਨੂੰ ਲੈਂਦੇ ਆ, ਜਿਹਨਾਂ ਨੂੰ ਇਹ ਜਾਣਕਾਰੀ। ਉਹ ਗੱਲ ਕਰ ਰਹੇ ਆ, ਉਹ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਸੀ ਜਿਹੜਾ ਚੱਲ ਰਿਹਾ ਬੜੇ ਚੈਨਲਾਂ ਤੇ ਵੀ ਉਹਨਾਂ ਨੇ ਬਾਬਰੀ ਮਸਜਿਦ ਤੇ ਅਯੋਧਿਆ ਦੀ ਗੱਲ ਕੀਤੀ। ਉਹਨਾਂ ਨੇ ਇਹ ਗੱਲ ਕਹੀ ਵੀ ਇੱਥੇ ਜਿਹੜੇ ਮਿਨੋਰਿਟੀਜ਼ ਦੇ ਉਹਨਾਂ ਦੇ ਐਮਪੀ ਨਹੀਂਗੇ। ਮੈਂ ਹੈਰਾਨ ਆ, ਸੁਖਬੀਰ ਸਿੰਘ ਬਾਦਲ ਇੱਕ ਆਪ ਮੈਂਬਰ ਪਾਰਲੀਮੈਂਟ ਨੇ ਤੇ ਉਹਨਾਂ ਨੂੰ ਇਹੀ ਨਹੀਂ ਗੱਲ ਪਤਾ, ਤਕਰੀਬਨ 6 ਐਮਪੀ ਨੇ ਉਹ ਯੂਪੀ ਤੋਂ ਨੇ, 6 ਮੈਂਬਰ ਪਾਰਲੀਮੈਂਟ ਬਿਹਾਰ ਤੋਂ ਨੇ, 3 ਮੈਂਬਰ ਪਾਰਲੀਮੈਂਟ ਮਿਨੋਰਿਟੀ ਮੁਸਲਿਮ ਕਮਿਊਨਿਟੀ ਦੇ ਸਾਡੇ ਜੰਮੂ ਕਸ਼ਮੀਰ ਤੋਂ ਨੇ, ਇੱਕ ਸਾਡੇ ਪੰਜਾਬ ਤੋਂ ਨੇ, ਇਸੇ ਤਰੀਕੇ ਨਾਲ ਮਹਾਰਾਸ਼ਟਰ ਤੋਂ ਨੇ, ਇਸੇ ਤਰੀਕੇ ਨਾਲ ਕੇਰਲ ਤੋਂ ਨੇ।
ਉਹਨਾਂ ਨੂੰ ਇਹ ਗੱਲ ਜਾਣਕਾਰੀ ਹੋਣੀ ਕਿ ਕਿਸ ਦੁਨੀਆ 'ਚ ਰਹਿੰਦੇ ਆ, ਮੈਨੂੰ ਨਹੀਂ ਪਤਾ ਲੱਗਦਾ। ਕੱਲ ਉਹਨਾਂ ਨੇ ਦਿੱਲੀ 'ਚ ਇਹ ਬਿਆਨ ਦਿੱਤਾ ਵੀ ਇਹ ਮੁਸਲਿਮ ਬਰਾਦਰੀ ਬਿਲਕੁਲ ਇਕੱਠੀ ਨਹੀਂ ਗੀ ਤੇ ਇਹਦੇ ਵਿੱਚ ਐਮਪੀਓ ਹੈ ਨਹੀਂਗਾ ਕੋਈ ਹੈਦਰਾਬਾਦ ਤੱਕ, ਤੇ ਇੱਥੋਂ ਪਤਾ ਲੱਗਦਾ ਵੀ ਕਿੰਨੀ ਸੀਰੀਅਸਨੈਸ ਉਹ ਪਾਰਲੀਮੈਂਟ ਨੂੰ ਲੈਂਦੇ ਆ, ਜਿਹਨਾਂ ਨੂੰ ਇਹ ਜਾਣਕਾਰੀ।